ਖਾਲਸਾ ਮੇਰੋ ਰੂਪ ਹੈ ਖਾਸ।
ਜਿੰਨੇ ਪੰਜਾਬ ਤੋਂ ਬਾਹਰ ਬੈਠੇ ਆ, ਪੰਜਾਬ ਦਾ ਫਿਕਰ ਉਹ ਸਾਡੇ ਨਾਲੋਂ ਵੀ ਜ਼ਿਆਦਾ ਕਰਦੇ ਆ। ਚਾਅ ਚੜ੍ਹਦਾ ਜਦੋਂ ਵੇਖਦੇ ਆ ਐਦਾਂ ਪੱਗਾਂ ਬੰਨ੍ਹੀਆਂ ਵਾਲੇ, ਐਂ ਲੱਗਦਾ ਪੰਜਾਬ ਨਸ਼ਿਆਂ 'ਚ ਗਰਕ ਚੱਲਿਆ। ਖਬਰਾਂ ਐਦਾਂ ਦੀਆਂ ਨੇ, ਹਾਲਾਂਕਿ ਕਈ ਵਾਰੀ ਐਦਾਂ ਹੁੰਦਾ ਨਹੀਂ ਜਿੰਨਾ ਗੱਲਾਂ ਬਣਾਈਆਂ ਜਾਂਦੀਆਂ, ਪਰ ਜਿਹੜੇ ਬੰਦੇ ਪੰਜਾਬ ਨੂੰ ਪਿਆਰ ਕਰਦੇ ਆ, ਐਦਾਂ ਦੇ ਇਕੱਠ ਨੂੰ ਵੇਖ ਕੇ ਉਹਨਾਂ ਨੂੰ ਠੰਡ ਪੈਂਦੀ ਹੈ। ਉਹ ਕਹਿੰਦੇ ਸ਼ੁਕਰ ਹੈ ਜੇ ਗੁਰੂ ਸਾਹਿਬ ਦੇ ਚਰਨਾਂ 'ਚ ਬਹਿਣਗੇ, ਇਹ ਕਦੇ ਨਾ ਕਦੇ ਸਿੰਘ ਵੀ ਸਜਣਗੇ, ਇਹ ਨਸ਼ੇ ਵੀ ਛੱਡਣਗੇ। ਚਾਅ ਚੜ੍ਹਦਾ ਉਹਨਾਂ ਨੂੰ, ਪੁੱਠੇ ਸਿੱਧੇ ਕੰਮਾਂ ਨਾਲੋਂ ਚੰਗੇ ਪਾਸੇ ਲੱਗਣਗੇ। ਯਾਦ ਰੱਖਣਾ, ਅੱਜ ਦਾ ਨੌਜਵਾਨ ਜੇ ਤਿੰਨ ਘੰਟੇ ਚਾਰ ਘੰਟੇ ਫੋਨ ਛੱਡ ਕੇ ਦੀਵਾਨ ਵਿੱਚ ਬਹਿਣ ਦਾ ਮਨ ਬਣਾ ਸਕਦਾ ਹੈ, ਇਹਦਾ ਮਤਲਬ ਹੌਲੀ ਹੌਲੀ ਇਹ ਤੁਰ ਸਕਦਾ ਇੱਧਰ ਨੂੰ, ਲੱਗ ਸਕਦਾ ਇੱਧਰ ਨੂੰ। ਇੰਨੀ ਦੂਰ ਤੱਕ ਮੈਂ ਜਦੋਂ ਇੱਥੇ ਖੜਾ ਵੇਖ ਰਿਹਾ, ਕਿੱਥੇ ਤੱਕ ਸੰਗਤ ਦਿਸਦੀ ਹੈ, ਨਜ਼ਰ ਨਹੀਂ ਪੈਂਦੀ, ਪਿੱਛੇ ਖੜੇ ਐ, ਅੰਤ ਹੀ ਕੋਈ ਨਹੀਂ। ਮੇਲਾ ਅੱਡ ਲੱਗਿਆ, ਜਿਹੜਾ ਬਾਹਰ ਤੁਰੇ ਫਿਰਦੇ ਉਹ ਅਲੱਗ ਹੈ। ਸਾਰੇ ਬਹਿ ਜਾਣ, ਥਾਂ ਨਹੀਂ ਬਹਿਣ ਨੂੰ, ਏਡੀ ਤੇ ਮੰਡੀ ਨਹੀਂ। ਕਿੰਨੇ ਚਾਅ ਨਾਲ ਤੁਸੀਂ ਆਏ ਹੋ। ਇਹ ਕਲਗੀਆਂ ਵਾਲੇ ਦੇ ਪੁੱਤ ਧੀਆਂ ਬਣ ਜਾਈਏ, ਇਹ ਗੁਰੂ ਗ੍ਰੰਥ ਸਾਹਿਬ ਕਰਕੇ ਹੈ।